ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਆਪਣੀਆਂ ਹਨਾ ਜਿਹੜੀਆਂ ਕੱਦੂਆਂ ਦੀਆਂ ਬੇਲਾਂ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਤੇ ਲੌਕੀ ਹਨਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦੀਆਂ ਬੇਲਾਂ ਨੇਗੀਆਂ। ਤੇ ਪਹਿਲਾਂ ਨਾ ਥੋੜ੍ਹਾ ਜਿਹਾ ਮੌਸਮ ਖਰਾਬ ਸੀਗਾ, ਉਦੋਂ ਲੱਗਣੋਂ ਹਟ ਗਈਆਂ ਸੀਗੀਆਂ ਤੇ ਹੁਣ ਲੱਗੀਆਂ ਹੋਈਆਂ ਮੈਂ ਤੁਹਾਨੂੰ ਦਿਖਾ ਰਹੀ ਹਾਂ ਨਾ ਵੀ ਕਿਵੇਂ ਲੱਗੀਆਂ। ਤੇ ਮੈਂ ਚੱਕੀ ਘੋੜੀ ਤੇ ਚੜ੍ਹ ਗਿਆ ਉਹਦੇ ਉੱਪਰ ਤੇ ਬੇਟੇ ਨੂੰ ਮੈਂ ਆਖਿਆ ਵੀ ਨੀਚੋਂ ਹਨਾ ਤੂੰ ਫੜ ਲਈਂ, ਕਿਉਂਕਿ ਕਈ ਦਿਨਾਂ ਦੀਆਂ ਪਹਿਲਾਂ ਨੀਚੋਂ ਤਾਂ ਅਸੀਂ ਤੋੜ ਲਈਆਂ ਸੀਗੀਆਂ ਤੇ ਉੱਪਰ ਲੱਗੀਆਂ ਹੋਈਆਂ ਨੇ। ਪਹਿਲਾਂ ਇਹਨੂੰ ਔਰਗੈਨਿਕ ਤਰੀਕੇ ਨਾਲ ਲੱਗੀਆਂ ਹੋਈਆਂ ਨੇ ਇਹ ਬਿਲਕੁਲ, ਪਰ ਹਨਾ ਹੁਣ ਮੱਛਰ ਜ਼ਿਆਦਾ ਹੋ ਗਿਆ, ਉਹਦੇ ਕਰਕੇ ਨਾ ਇੱਕ ਆਪਾਂ ਨੇ ਛੋਟੀ ਜਿਹੀ ਸਪਰੇਅ ਮੰਗਾਈ ਆ, ਜਿਹੜੀ ਕਿ ਹਨਾ ਫੁੱਲਾਂ ਨੂੰ ਖਰਾਬ ਕਰੀ ਜਾਂਦਾ ਮੱਛਰ ਤੇ ਉਹ ਲਾਲ ਭੁੰਡੀ ਜਿਹੜੀ ਹੁੰਦੀ ਆ। ਵੈਸੇ ਤਾਂ ਖੱਟੀ ਲੱਸੀ ਵਗੈਰਾ ਨਾਲ ਹਨਾ ਆਪਾਂ ਜਦੋਂ ਛਿੜਕਾਅ ਕਰਦੇ ਹਾਂ ਤਾਂ ਉਹਦੇ ਨਾਲ ਠੀਕ ਹੋ ਜਾਂਦੀਆਂ ਨੇ, ਪਰ ਮੌਸਮ ਖਰਾਬ ਹੋਣ ਕਰਕੇ ਹਨਾ ਨਹੀਂ ਹੋ ਰਹੀਆਂ। ਤਾਂ ਦੇਖੋ ਕਿੰਨੀਆਂ ਸੋਹਣੀਆਂ ਆਪਣੀਆਂ ਇਹ ਘੀਆ ਹਨਾ ਕਹਿ ਦਿੰਦੇ, ਅੱਲਾਂ ਵੀ ਕਹਿ ਦਿੰਦੇ ਆ ਇਹਨੂੰ, ਕੱਦੂ, ਅਸੀਂ ਤਾਂ ਵੈਸੇ ਕੱਦੂ ਹੀ ਕਹਿੰਦੇ ਆਂਗੇ। ਤੇ ਬਹੁਤ ਸੋਹਣੇ ਲੱਗੇ ਹੋਏ ਆ ਨੇ ਬਿਲਕੁਲ ਇਹ ਔਰਗੈਨਿਕ ਤਰੀਕੇ ਨਾਲ ਆਪਾਂ ਨੇ ਬਣਾਏ ਹੋਏ ਨੇ। ਜਿਹੜੀਆਂ ਜਿਹੜੀਆਂ ਸਬਜ਼ੀਆਂ ਹੁਣ ਲਗਾਈਆਂ ਹੋਈਆਂ ਨੇ, ਮੈਂ ਤੁਹਾਨੂੰ ਸਾਰੀਆਂ ਉਹ ਦਿਖਾਉਂਗੀ। ਤੇ ਹੁਣ ਨਾ ਜੀਰੀ ਦੀਆਂ ਵੱਟਾਂ ਤੇ ਆਪਾਂ ਹਨਾ ਚੌਲੇ, ਜਿਹਨੂੰ ਆਪਾਂ ਲੋਬੀਆ ਵਗੈਰਾ ਵੀ ਕਹਿ ਦਿੰਦੇ ਹੁੰਦੇ ਆਂਗੇ, ਤੇ ਉਹ ਭਰਿੰਡੀਆਂ ਤੇ ਆਪਾਂ ਗਵਾਰਾ ਵਗੈਰਾ ਹਨਾ ਲਗਾ ਦਿਓ, ਕੱਦੂ ਲਾ ਦਿਓ ਹੁਣ, ਤੇ ਤੋਰੀਆਂ ਹੋਰ ਜਿਹੜੀਆਂ ਆਪਣੇ ਪਹਿਲਾਂ ਤੋਰੀਆਂ ਲੱਗੀਆਂ ਹੋਈਆਂ ਨੇ ਘੱਟੋ ਘੱਟ 2-2.5 ਮਹੀਨਿਆਂ ਦੀਆਂ, ਉਹਨਾਂ ਤੇ ਤਾਂ ਨਾ ਕਾਫੀ ਟਾਈਮ ਦੀਆਂ ਤੋਰੀਆਂ ਉਤਰ ਰਹੀਆਂ ਨੇ। ਬਹੁਤ ਸੋਹਣੀਆਂ ਤੋਰੀਆਂ ਦਾ ਬੀਜ ਹੈ ਨਾ, ਜਿਉਂ-ਜਿਉਂ ਛੋਟੇ ਪੱਤੇ ਨਿਕਲਦੇ ਆ ਨਾ, ਨਾਲ ਦੀ ਨਾਲ ਤੋਰੀਆਂ ਲੱਗ ਜਾਂਦੀਆਂ ਨੇ। ਤੇ ਇਹ ਚੀਕੂ, ਰਾਤ ਮੀਂਹ ਆ ਗਿਆ ਸੀਗਾ ਹਨਾ, ਚੀਕੂ ਗਿਰੇ ਹੋਏ ਨੇ, ਹਜੇ ਵੀ ਲੱਗੇ ਹੋਏ ਨੇ ਚੀਕੂ, ਇੰਨੇ ਜ਼ਿਆਦਾ ਚੀਕੂ ਲੱਗੇ ਸੀ ਨਾ ਇਸ ਵਾਰੀ। ਤੇ ਇਹ ਨੀਚੇ ਹੁਣ ਛੋਟੀ ਛੋਟੀਆਂ ਅੱਲਾਂ ਹਨਾ, ਦੁਬਾਰਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਘੀਆ, ਲੱਗੇ ਰਹੇ ਨੇ। ਦੇਖੋ, ਘੀਏ ਤੋਂ ਹਨਾ ਕਾਫੀ ਜਣੇ ਨਫ਼ਰਤ ਕਰਦੇ ਆ, ਪਰ ਘੀਆ ਨਾ ਹਾਰਟ ਵਾਸਤੇ, ਆਪਣੀਆਂ ਹੱਡੀਆਂ ਵਾਸਤੇ ਨਾ ਗ੍ਰੀਨ ਸਬਜ਼ੀਆਂ ਬਹੁਤ ਜ਼ਿਆਦਾ ਬੈਨੀਫਿਟ ਨੇ। ਤੇ ਇਹ ਆਪਣਾ ਛੋਟਾ ਜਿਹਾ ਹਨਾ ਅਮਰੂਦ, ਇਹਨੂੰ 2 ਸਾਲ ਹੋਏ ਨੇ ਲਗਵਾਏ ਨੂੰ, ਤੇ ਬੇਟੇ ਨੇ ਆਪਦੇ ਬਰਥਡੇ ਤੇ ਲਾਇਆ ਸੀਗਾ। ਇਹ ਤੇ ਬਹੁਤ ਜ਼ਿਆਦਾ ਫਰੂਟ ਲੱਗਦੇ ਹੈਗੇ। ਤੇ ਇਤਨੇ ਅਸੀਂ ਹਜੇ ਸਬਜ਼ੀ ਤੋੜ ਰਹੇ ਸੀ, ਹਸਬੈਂਡ ਜੀ ਆ ਕੇ ਕਹਿੰਦੇ ਵੀ ਸਾਨੂੰ ਲੱਸੀ ਦਿਓ ਬਣਾ ਕੇ ਨਾ, ਮਿੱਠੀ ਲੱਸੀ। ਤੇ ਆਪਾਂ ਨੇ ਦਹੀਂ ਪਾਈ ਜੱਗ 'ਚ ਤੇ ਥੋੜ੍ਹੀ ਜਿਹੀ ਬਰਫ਼ ਲੈ ਕੇ ਮੈਂ ਕ੍ਰਸ਼ ਕਰ ਲਈ, ਮਤਲਬ ਕਿ ਲੈਤਾ ਬੇਲਣਾ, ਬੇਲਣੇ ਨਾਲ ਕੁੱਟ ਕੇ ਆਪਾਂ ਨੇ ਬਰੀਕ ਬਰੀਕ ਉਹਨੂੰ ਜੱਗ ਦੇ ਵਿੱਚ ਪਾਇਆ। ਥੋੜ੍ਹੀ ਜਿਹੀ ਚੀਨੀ ਪਾ ਲਈ, ਤੁਸੀਂ ਮਿਸਰੀ ਵੀ ਪਾ ਸਕਦੇ ਹੋ ਹਨਾ, ਕਿਉਂਕਿ ਫਿਰ ਉੱਧਰੋਂ ਕੰਮ ਛੱਡ ਕੇ ਸਾਨੂੰ ਅੰਦਰ ਆਉਣਾ ਪਿਆ। ਥੋੜ੍ਹਾ ਜਿਹਾ ਪਾਇਆ ਮੈਂ ਇਹਦੇ ਵਿੱਚ ਨਮਕ ਤੇ ਆਪਾਂ ਨੇ ਚਲਾ ਤੀ ਮਿਕਸੀ ਤੇ ਬਣਾ ਤੀ ਆਪਾਂ ਨੇ ਥੋੜ੍ਹਾ ਜਿਹਾ ਪਾਣੀ ਪਾ ਕੇ, ਕਿਉਂਕਿ ਥਿੱਕ ਜਿਹੀ ਲੱਗੀ ਮੈਨੂੰ। ਤੇ ਆਪਾਂ ਨੇ ਲੱਸੀ ਦੇ ਕੇ ਉਹਨਾਂ ਨੂੰ ਤੇ ਆਪਾਂ ਫੇਰ ਬਾਹਰ ਚਲੇ ਗਏ ਆਪਣੀ ਬਗੀਚੀ ਦੇ ਵਿੱਚ। ਤੇ ਫਿਰ ਅਸੀਂ ਤੋੜੇ ਅਮਰੂਦ। ਦੇਖੋ, ਅਮਰੂਦ ਹੁਣ ਪੱਕਣ ਲੱਗ ਗਏ ਨੇ। ਤੇ ਮੈਂ ਅਮਰੂਦ ਦੇ ਵਿੱਚ ਨਾ ਹੁਣ ਕੀੜੇ ਪੈਣਗੇ ਕਾਫੀ ਜ਼ਿਆਦਾ ਨਾ, ਸੁੰਡ ਪੈ ਜਾਣਗੇ, ਉਹਦੇ ਵਾਸਤੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ ਤੁਸੀਂ ਖੱਟੀ ਲੱਸੀ ਤੇ ਹਨਾ ਗੁੜ ਦੋਨੋਂ ਘੋਲ ਕੇ ਨਾ ਛੋਟੇ ਛੋਟੇ ਕਿਸੇ ਕੌਲੀਆਂ 'ਚ ਪਾ ਕੇ ਜਾਂ ਕੁੱਜੀਆਂ ਦੇ ਵਿੱਚ ਪਾ ਕੇ ਬੂਟੇ ਦੇ ਨੀਚੇ ਰੱਖ ਦਿਓ, ਤੁਹਾਡੇ ਬੂਟੇ ਨੂੰ ਹਨਾ ਕੀੜਾ ਨਹੀਂ ਲੱਗੂਗਾ। ਤੇ ਆਹ ਦੇਖੋ, ਹੁਣ ਇਹਨੂੰ ਮੱਛਰ ਤੇ ਲਾਲ ਮੱਖੀ ਨਾ ਛੋਟੀ ਛੋਟੀਆਂ ਅੱਲਾਂ ਨੂੰ, ਕੱਦੂਆਂ ਨੂੰ ਹਨਾ ਖਰਾਬ ਕਰੀ ਜਾਂਦੀਆਂ ਨੇ। ਤੇ ਇਹਦੇ ਵਾਸਤੇ ਮੈਂ ਤੁਹਾਨੂੰ ਇੱਕ ਹਨਾ ਸਪਰੇਅ ਦਿਖਾਉਣੀ ਆ। ਬੇਲਾਂ ਆਪਣੇ ਹੋਰ ਲਗਾਤੀਆਂ ਤੋਰੀਆਂ ਦੀਆਂ, ਕਿਉਂਕਿ ਮੈਨੂੰ ਆਦਤ ਹੈ। ਇੱਕ ਚਰਿੰਡੇ ਨੇ ਇਹ ਮੈਂ ਵਿਚਾਰੇ ਪਪੀਤੇ ਦੇ ਆਲੇ ਦੁਆਲੇ ਲਪੇਟਤੇ ਸੀਗੇ, ਕਿਉਂਕਿ ਪਹਿਲਾਂ ਉੱਪਰ ਚੜ੍ਹਾਈ ਹੋਈ ਸੀ, ਗਰਮੀ ਕਰਕੇ ਨਾ ਬੇਲ ਉੱਪਰੋਂ ਨੀਚੇ ਗਿਰ ਗਈ। ਇਹਨਾਂ ਦੀ ਸਬਜ਼ੀ ਨਾ ਇਹ ਕਚਰਿੰਡਿਆਂ ਦੀ ਬਿਲਕੁਲ ਕਰੇਲਿਆਂ ਵਰਗੀ ਬਣਦੀ ਹੈ। ਤੇ ਤੁਹਾਡੇ ਵੱਲ ਕੀ ਕਹਿੰਦੇ ਨੇ, ਜ਼ਰੂਰ ਦੱਸਣਾ।
ਅਸੀਂ ਤਾਂ ਇਹਨੂੰ ਕਚਰਿੰਡੇ ਹੀ ਕਹਿੰਦੇ ਹਾਂ ਹਨਾ, ਕਿਉਂਕਿ ਸਾਡੇ ਏਰੀਏ ਦੇ ਵਿੱਚ ਇਹਨੂੰ ਕਚਰਿੰਡੇ ਕਹਿੰਦੇ ਆ। ਤੇ ਪਪੀਤੇ ਵੀ ਕਾਫੀ ਜ਼ਿਆਦਾ ਲੱਗੇ ਹੋਏ ਨੇ। ਤੇ ਜਿਹੜੇ ਇਹ ਪਪੀਤੇ ਆ ਨਾ, ਇਹ ਵੀ ਮੈਂ ਬਿਲਕੁਲ ਆਪਣੇ ਜਿਹੜੇ ਬੀਜ ਹੁੰਦੇ ਆ ਨਾ ਖਾਣ ਵਾਲੇ, ਪਪੀਤਾ ਜਦੋਂ ਹੋ ਜਾਂਦਾ, ਪੱਕ ਜਾਂਦਾ, ਤੇ ਉਹਦੇ ਹੀ ਨੇ। ਤੇ ਇੱਧਰ ਮੈਂ ਮਸ਼ੀਨ 'ਚ ਕੱਪੜੇ ਵੀ ਲਾਤੇ ਸੀਗੇ। ਤੇ ਇਹ ਮਸ਼ੀਨ ਆਪਾਂ ਨੇ ਤੁਹਾਨੂੰ ਦਿਖਾਈ ਸੀਗੀ, ਆਪਣੇ ਨਵੀਂ ਲਿਆਂਦੀ ਆ। ਕਦੇ ਮੈਂ ਤੁਹਾਨੂੰ ਆਪਣੀ ਪੁਰਾਣੀ ਮਸ਼ੀਨ ਦੇ ਵੀ ਦਰਸ਼ਨ ਕਰਵਾਉਂਗੀ, ਕਿਉਂਕਿ ਉਹ ਮਸ਼ੀਨ ਤੇ ਤੁਸੀਂ ਐਂ ਲਾ ਲਓ ਵੀ ਅਸੀਂ ਸਾਇੰਟਿਸਟਾਂ ਵਾਂਗੂ ਕੋਈ ਵੀ ਹੈ ਨਾ ਇੱਦਾਂ ਦਾ ਕੰਮ ਨਹੀਂ ਹੈਗਾ ਜਿਹੜਾ ਉਹਦੇ ਵਿਚਾਰੀ ਨਾਲ ਕੀਤਾ ਨਹੀਂ ਹੈਗਾ। ਪੂਰੇ ਅਸੀਂ ਨੇ ਉਹਦੇ 'ਤੇ ਪ੍ਰੋਜੈਕਟ ਹੈ ਨਾ ਸਾਰੇ ਲਗਾਏ ਹੋਏ ਨੇ। ਤੇ ਇੱਧਰ ਹਨੇਰੀ ਮੀਂਹ ਨੇ ਦੇਖੋ ਰਾਤ ਕੀ ਹਾਲ ਕਰਿਆ ਪਿਆ ਹੈਗਾ। ਤੇ ਸੋਚਿਆ ਫਿਰ ਵੀ ਵਿਹੜੇ ਨੂੰ ਵੀ ਧੋ ਦਈਏ, ਪਰ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਆਪਣੇ ਫਰੂਟ ਦਿਖਾ ਦਈਏ ਸਾਰੇ। ਇਹ ਆਪਣੇ ਨਾ ਕਿੰਨੂਆਂ ਦਾ ਬੂਟਾ ਲੱਗਿਆ ਹੋਇਆ ਹੈਗਾ, ਜਿਹੜੇ ਆਪਾਂ ਨਾ ਸੰਤਰੇ ਕਹਿ ਦਿੰਦੇ ਹੈਗੇ, ਉਹ ਨੇਗੇ। ਇਹ ਆਪਣੇ ਆਪ ਹੀ ਉੱਗਿਆ ਸੀਗਾ ਨਾ। ਇੱਕ ਵਾਰੀ ਨਾ ਹਸਬੈਂਡ ਜੀ ਕਹਿੰਦੇ ਆਪਾਂ ਇਹਨੂੰ ਵੱਢ ਦਿੰਦੇ ਹਾਂ ਵੀ ਰਸਤੇ 'ਚ ਇਹ ਸਾਡੇ ਗੇਟ ਦੇ ਨਾ। ਤੇ ਅਸੀਂ ਨਾ ਦੋਨੋਂ ਖੜ੍ਹੇ ਤੇ ਨੀਚੇ ਗੱਲਾਂ ਕਰ ਰਹੇ ਸੀ। ਮੈਂ ਆਖਿਆ ਵੀ ਚੱਲ ਕੋਈ ਨਾ ਵੀ, ਕਿਉਂਕਿ ਜਿਹੜਾ ਆਪਦੇ ਆਪ ਬੂਟਾ ਉੱਗਦਾ ਨਾ, ਉਹ 'ਤੇ 4-5 ਸਾਲਾਂ ਬਾਅਦ ਫਰੂਟ ਆਉਂਦਾ ਹੈਗਾ। ਤੇ ਮੈਂ ਕਿਹਾ ਵੀ ਇਸ ਵਾਰ ਇਹਨੂੰ ਦੇਖ ਲਓ ਹਨਾ, ਵੀ ਫੇਰ ਤੁਸੀਂ ਵੱਢ ਦਿਓ, ਕਿਉਂਕਿ ਮੈਨੂੰ ਨਾ ਜਦੋਂ ਕੋਈ ਘਰ ਵਿੱਚ ਟਾਹਣੀ ਵੀ ਵੱਢਦਾ ਨਾ ਦਰਖਤ ਦੀ ਤਾਂ ਮੈਨੂੰ ਬੜਾ ਦੁੱਖ ਲੱਗਦਾ। ਤੇ ਦੇਖੋ ਕਿੰਨਾ ਫਰੂਟ ਇਹ 'ਤੇ ਲੱਗਦਾ ਹੈਗਾ। ਤੇ ਉਸੇ ਸਾਲ ਨਾ ਪਤਾ ਨਹੀਂ ਜਿੱਦਾਂ ਇਹ ਸੁਣ ਰਿਹਾ ਹੁੰਦਾ ਨਾ, ਉਸੇ ਸਾਲ ਇਹਦੇ 'ਤੇ ਤੁਸੀਂ ਯਕੀਨ ਨਹੀਂ ਮੰਨੋਗੇ, ਘੱਟੋ ਘੱਟ 100-150 ਕਿੱਲੋ ਹਨਾ ਇਹਦੇ 'ਤੇ ਕਿੰਨੂ ਲੱਗੇ। ਅਸੀਂ ਗੁਆਂਢੀਆਂ ਨੂੰ ਵੀ ਦੇ ਦੇ ਥੱਕ ਗਏ, ਜੂਸ ਕੱਢ ਕੱਢ ਪੀ ਪੀ ਥੱਕ ਗਏ। ਗਰਮੀਆਂ 'ਚ ਪੱਕਦੇ ਆ ਇਹ ਨਾ, ਸੌਰੀ ਸਰਦੀਆਂ 'ਚ। ਤੇ ਇਤਨੇ ਬੇਟਾ ਕੁੱਤੇ ਨੂੰ ਲੈ ਕੇ ਗਿਆ ਹੋਇਆ ਸੀ ਸਾਡੇ ਹਨਾ, ਡਾਲਰ ਦੇ ਵੀ ਸੱਟ ਲੱਗੀ, ਤੁਹਾਨੂੰ ਮੈਂ ਉਦੋਂ ਦਿਖਾਈ ਸੀਗੀ ਜਿੱਦਣ ਮਸ਼ੀਨ ਲੈ ਕੇ ਆਏ ਸੀ, ਉਹਨਾਂ ਨੂੰ ਭੌਂਕਣ ਲੱਗਿਆ ਨੇ ਆਪਦੀ ਸੱਟ ਖਾ ਲਈ ਲੱਤ 'ਤੇ। ਤੇ ਇਹਨੂੰ ਘੁਮਾ ਫਿਰਾ ਕੇ ਥੋੜ੍ਹਾ ਜਿਹਾ ਲੈ ਕੇ ਆਏ, ਫਿਰ ਅਸੀਂ ਦੁਬਾਰਾ ਫੇਰ ਉੱਧਰ ਕੰਟੀਨਿਊ ਕਰ ਲਿਆ। ਤੇ ਇਹ ਛੋਟੇ ਹੈ ਨਾ ਬਾੜ ਕਰੇਲੇ ਨੇਗੇ, ਜਿਹੜੇ ਮੈਂ ਤੁਹਾਨੂੰ ਦੱਸਿਆ ਸੀ ਵੀ ਸ਼ੂਗਰ ਦੇ ਮਰੀਜ਼ਾਂ ਵਾਸਤੇ ਇਹ ਬਹੁਤ ਜ਼ਿਆਦਾ ਵਧੀਆ ਹੁੰਦੇ ਨੇ, ਜਿਨ੍ਹਾਂ ਦੇ ਅੱਡਾ ਗੋਡਿਆਂ 'ਚ ਦਰਦ ਰਹਿੰਦਾ। ਤੇ ਇਹ ਹੈ ਨਾ ਹਜੇ ਕੁਛ ਮੌਸਮ ਜਦੋਂ ਹੁਣ ਮੀਂਹ ਜਿਹੇ ਪੈਣ ਲੱਗੇ ਨਾ, ਉਦੋਂ ਇਹ ਬੇਲ ਕਾਫੀ ਜ਼ਿਆਦਾ ਹੋ ਜੂਗੀ। ਇਹ ਬੇਲ ਅਸੀਂ ਨਾ 3 ਸਾਲ ਪਹਿਲਾਂ ਲਗਾਈ ਸੀ, ਉਸੇ ਦੀ ਬੀਜ ਕਿਰ ਕਿਰ ਕੇ ਨਾ ਹਰ ਸਾਲ ਦੁਬਾਰਾ ਤੋਂ ਆਪਣੇ ਆਪ ਹੀ ਹਰੀ ਹੋ ਜਾਂਦੀ। ਬਸ ਅਸੀਂ ਮੋੜੀਆਂ ਰੱਖ ਦਿੰਦੇ ਹੁੰਦੇ ਹਾਂ, ਮਤਲਬ ਕਿ ਡੱਕੇ ਰੱਖ ਦਿੰਦੇ ਹੁੰਦੇ ਹੈਗੇ। ਤੇ ਇੱਦਾਂ ਹਨਾ ਸਾਰੀਆਂ ਸਬਜ਼ੀਆਂ ਉਗਾਉਣ ਦਾ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੈ। ਤੇ ਇਹ ਆਪਣੇ ਪਪੀਤੇ ਨੇਗੇ, ਹੋਰ ਬੀਜ ਮੈਂ ਖਿਲਾਰ ਦਿੰਦੀ ਹੁੰਦੀ, ਜਿਹੜੇ ਖਾਂਦੇ ਆ ਨਾ ਉਹ ਬੀਜ ਮੈਂ ਸਾਰੇ ਖਿਲਾਰ ਦਿੰਦੀ ਹੁੰਦੀ ਹੈਗੀ। ਤੇ ਕੋਈ ਸਬਜ਼ੀ ਦਾ ਮੈਨੂੰ ਬੀਜ ਲੱਭਦਾ ਹੈਗਾ, ਉਹਨੂੰ ਵੀ ਮੈਂ ਹੀ ਗਰੋ ਮਤਲਬ ਕਿ ਬੀਜ ਦਿੰਦੀ ਹੁੰਦੀ ਹਾਂ। ਇਹ ਸਾਰੇ ਆਪਣੇ ਨਾ ਇੱਥੇ ਨੇ ਆਹ ਕਰੇਲੇ ਲੈ ਕੇ ਆਏ ਸੀਗੇ ਆਪਾਂ ਬਣਾਉਣ ਵਾਸਤੇ ਨਾ, ਉਹਦੇ ਵਿੱਚੋਂ ਨਾ ਪੱਕੇ ਹੋਏ ਬੀਜ ਨਿਕਲੇ ਸੀਗੇ। ਤੇ ਮੈਂ ਤਾਂ ਵੈਸੇ ਹੀ ਗੱਡ ਤੇ ਹਨਾ ਵੀ ਚੱਲ ਇਹ ਕਿਹੜਾ ਹੁੰਦੇ ਹੁੰਦੇ ਆ, ਪਰ ਇੱਕ ਵੀ ਬੀਜ ਇੱਦਾਂ ਦਾ ਨਹੀਂ ਜਿਹੜਾ ਉਹ 'ਚੋਂ ਨਹੀਂ ਹਰਾ ਹੋਇਆ। ਇਹ ਮਸੰਮੀਆਂ ਦਾ ਬੂਟਾ ਆਪਣੇ ਪਿਛਲੇ ਸਾਲ ਲਗਾਇਆ ਸੀ ਤੇ ਹਨਾ ਚਾਰ ਮਸੰਮੀਆਂ ਲੱਗੀਆਂ ਹੋਈਆਂ ਨੇ। ਤੇ ਇਹ ਅਮਰੂਦ ਵੀ ਆਪਾਂ ਨੇ ਪਿਛਲੇ ਸਾਲ ਹੀ ਲਗਾਇਆ, ਇਹ 'ਤੇ ਵੀ ਅਮਰੂਦ ਲੱਗੇ ਹੋਏ ਨੇ। ਤੇ ਇਹ ਪਾਲਕ ਨਾ ਪਿਛਲੀਆਂ ਜਿਹੜੇ ਹੁਣ ਆਪਣੀਆਂ ਗਰਮੀਆਂ, ਸੌਰੀ ਸਰਦੀਆਂ ਲੰਘ ਗਈਆਂ ਨੇ ਨਾ, ਉਦੋਂ ਦੇ ਬੀਜਿਆ ਹੋਇਆ ਇਹ ਪਾਲਕ। ਇਹ ਬਹੁਤ ਸੋਹਣਾ ਹਨਾ, ਕੱਚਾ ਕੱਚਾ ਉੱਦਾਂ ਹੀ ਖੜ੍ਹਾ ਹੈਗਾ, ਬਾਕੀ ਤਾਂ ਸਾਰੇ ਮਰ ਗਏ, ਦੋ ਬੂਟੇ ਖੜ੍ਹੇ ਆ। ਤੇ ਇਹ ਅਨਾਰ ਨੇ, ਇਹ ਵੀ ਬੀਜਾਂ ਤੋਂ ਹੀ ਤਿਆਰ ਕੀਤੇ ਹੋਏ ਨੇ। ਮੇਰੇ ਕੋਈ ਬੂਟਾ ਇਹਨਾਂ ਚੋਂ ਨਾ ਅਨਾਰਾਂ ਦਾ ਲਗਵਾਇਆ ਨਹੀਂ ਹੋਇਆ। ਵੈਸੇ ਹੀ ਨਾ ਬੀਜ ਆਪਾਂ ਜਦੋਂ ਵੀ ਕੋਈ ਫਰੂਟ ਆਪਾਂ ਖਾਣ ਨੂੰ ਲਿਆਉਣੇ ਆ ਨਾ, ਮੈਂ ਇੱਦਾਂ ਹੀ ਮਤਲਬ ਕਿ ਉਹਨੂੰ ਗਰੋ ਕਰ ਦਿੰਦੀ ਹਾਂ, ਬੀਜ ਦਿੰਦੀ ਹਾਂ।
ਤੇ ਨੇਚਰ ਨਾਲ ਇੱਕ ਪਿਆਰ ਵੀ ਹੈ ਨਾ, ਨਾਲ ਤਾਂ ਦੇਖੋ ਫਰੂਟ ਉੱਗੇ ਆਉਂਦੇ ਆ, ਨਾਲੇ ਵਾਤਾਵਰਨ ਹੈ ਨਾ ਵਧੀਆ ਰਹਿੰਦਾ ਹੈਗਾ। ਤਾਂ ਪਲੀਜ਼ ਸਾਰੇ ਫਰੈਂਡ ਇਦਾਂ ਹੀ ਕਰਿਆ ਕਰੋ। ਤੇ ਇਹ ਆਪਾਂ ਨੇ ਮੰਗਵਾ ਲਿਆ ਸੀ ਪਾਪਾ ਜੀ ਤੋਂ ਪੰਪ। ਜਿਹੜੀ ਆਹ ਇੱਕ ਛੋਟੀ ਜਿਹੀ ਸੀਸੀ ਹੈ ਨਾ, ਇਹ ਜਿਹੜੇ ਸਬਜ਼ੀਆਂ ਉਗਾਉਂਦੇ ਨੇ ਅਸੀਂ, ਉਹਨਾਂ ਤੋਂ ਹੀ ਮੰਗਵਾਈ ਸੀਗੀ। ਸਪਰੇਅ ਆ ਇਹ। ਇਹ ਮਤਲਬ ਕਿ ਇੱਕ ਆਪਣੀ ਜਿਹੜੀ 20 ਲੀਟਰ ਵਾਲੀ ਹੈ ਨਾ, ਉਹ ਢੋਲੀ ਹੁੰਦੀ ਹੈਗੀ 10 ਲੀਟਰ ਵਾਲੀ, ਉਹਦੇ ਵਿੱਚ ਇਹ ਇੱਕ ਸੀਸੀ ਪੂਰੀ ਪੈਂਦੀ ਹੈਗੀ। ਪਰ ਮੇਰਾ ਇਹ ਜਿਹੜਾ ਪੰਪ ਹੈ ਛੋਟਾ ਹੈ ਨਾ, 1.5 ਕੁ ਲੀਟਰ ਦਾ ਹੈਗਾ, ਇਹਦੇ ਵਿੱਚ ਮੈਂ ਸਿਰਫ ਅੱਧਾ ਢੱਕਣ ਪਾਉਂਗੀ, ਹਲਕੀ ਹਲਕੀ ਜਿਹੀ ਮਾਰਾਂਗੇ ਆਪਾਂ, ਤਾਂ ਕਿ ਜਿਹੜੀਆਂ ਛੋਟੀਆਂ ਹੈ ਨਾ ਅੱਲਾਂ, ਜਿਹੜੇ ਘੀਏ ਲੱਗ ਰਹੇ ਨੇ, ਉਹਨਾਂ ਨੂੰ ਜਿਹੜੀ ਮੱਖੀ ਮੱਛਰ ਆ ਖਰਾਬ ਨਾ ਕਰੇ। ਵੈਸੇ ਤੁਸੀਂ ਨਾ ਲੱਸੀ, ਖੱਟੀ ਲੱਸੀ ਹੈ ਜਿਹੜੀ, ਉਹਨੂੰ ਵੀ ਛਿੜਕੀ ਜਾਓਗੇ ਨਾ, ਉਹਦੇ ਨਾਲ ਵੀ ਹਟ ਜਾਂਦੀਆਂ ਨੇ। ਪਰ ਹੁਣ ਰੋਜ਼-ਰੋਜ਼ ਤੁਹਾਨੂੰ ਪਤਾ ਹੀ ਹੈ ਵੀ ਹੈ ਨਾ, ਮੌਸਮ ਵੀ ਖਰਾਬ ਰਹਿੰਦਾ, ਰੋਜ਼-ਰੋਜ਼ ਕਿੱਥੇ ਨਾ ਇੰਨਾ ਹੁੰਦਾ ਹੈਗਾ। ਤੇ ਕਰ ਸਕਦੇ ਹੋ ਤਾਂ ਬਹੁਤ ਜ਼ਿਆਦਾ ਵਧੀਆ, ਪਰ ਨਹੀਂ 15 ਦਿਨਾਂ ਮਗਰੋਂ ਤੁਸੀਂ ਇਹਨੂੰ ਮਾਰ ਦਿਓ ਤੇ ਬਹੁਤ ਜ਼ਿਆਦਾ ਇਹ ਬੈਨੀਫਿਟ ਹੈਗੀ ਤੁਹਾਡੇ। ਦੇਖਿਓ ਹਰ ਇੱਕ ਸਬਜ਼ੀ ਕਿੰਨੀ ਜ਼ਿਆਦਾ ਲੱਗੇਗੀ। ਤੇ ਹੁਣ ਆਪਾਂ ਇਹਨੂੰ ਹਵਾ ਭਰ ਕੇ ਇਹਦੇ ਵਿੱਚ ਛਿੜਕਤੀ। ਰੋਟੀ ਟੁੱਕ ਹਜੇ ਆਪਣਾ ਪਿਆ ਸੀਗਾ ਸਾਰਾ, ਤੇ ਅੱਜ ਥੋੜ੍ਹਾ ਜਿਹਾ ਬਾਹਰ ਵੀ ਜਾਣਾ ਸੀਗਾ, ਤੇ ਪਹਿਲਾਂ ਸੋਚਿਆ ਵੀ ਪਹਿਲਾਂ ਇਹੀ ਕੰਮ ਨਿਬੇੜ ਦਈਏ, ਕਿਉਂਕਿ ਮੇਰਾ ਮਾਰਨਿੰਗ ਟਾਈਮ ਉੱਠ ਕੇ ਮੈਂ ਹੋਰ ਕੋਈ ਕੰਮ ਕਰਾਂ ਚਾਹੇ ਨਾ ਕਰਾਂ, ਪਰ ਆਪਣੀ ਬਗੀਚੀ ਦੇ ਵਿੱਚ ਆਪਣੇ ਬੂਟਿਆਂ ਨੂੰ, ਪੌਦਿਆਂ ਨੂੰ ਹੈ ਨਾ, ਸਾਰਿਆਂ ਨੂੰ ਦੇਖਣਾ ਮੇਰਾ ਸਭ ਤੋਂ ਪਹਿਲਾ ਕੰਮ ਹੁੰਦਾ। ਕਿਉਂਕਿ ਮੈਂ ਰੋਟੀ ਛੱਡ ਸਕਦੀ ਹਾਂ, ਪਰ ਇਹਨਾਂ ਨੂੰ ਦੇਖਣਾ ਨਹੀਂ ਛੱਡ ਸਕਦੀ। ਤੇ ਫਿਰ ਆਪਾਂ ਚੱਕਿਆ ਪੈਪ, ਜਿਹੜਾ ਆਪਣਾ ਫਰਸ਼ ਬਾਹਰੋਂ ਗੰਦਾ ਹੋਇਆ ਪਿਆ ਸੀ, ਕਿਉਂਕਿ ਰਾਤ ਦਾ ਮੀਂਹ ਹਨੇਰੀ ਨੇ ਕਰਿਆ ਪਿਆ ਸੀ। ਫਿਰ ਪਾਣੀ ਛਿੜਕਿਆ, ਕਿਉਂਕਿ ਇੱਕ ਕੁੱਤਾ ਵੀ ਇੱਥੇ ਸਾਡਾ ਬੰਨ੍ਹਿਆ ਹੁੰਦਾ ਨਾ, ਉਹਦੇ ਸੱਟ ਲੱਗਣ ਕਰਕੇ ਉਹਨੂੰ ਅੰਦਰ ਹੀ ਰੱਖਦੇ ਆ ਉਹਨੂੰ। ਤੇ ਫਿਰ ਪਾਣੀ ਪਾ ਕੇ ਫਿਰ ਆਪਾਂ ਨੇ ਮਾਰਤਾ ਉਹਦੇ ਉੱਪਰ ਵਾਈਪਰ, ਤੇ ਹੋ ਗਈ ਆਪਣੀ ਸਫਾਈ। ਤੇ ਫਿਰ ਹਜੇ ਝਾੜੂ ਚੱਕਣਾ, ਕਿਉਂਕਿ ਸਵੇਰੇ ਸਵੇਰੇ ਹੈ ਨਾ ਲੇਡੀਜ਼ ਦਾ ਇੱਕ ਕਹਿਣ ਨੂੰ ਹੁੰਦਾ ਵੀ ਹਾਊਸ ਵਾਈਫ ਹੈ ਨਾ। ਤੇ ਅੱਜ ਛੁੱਟੀ ਸੀਗੀ, ਬੱਚਿਆਂ ਨੂੰ ਵੀ ਸਕੂਲ 'ਚੋਂ ਛੁੱਟੀ ਸੀਗੀ ਤੇ ਹਸਬੈਂਡ ਜੀ ਨੂੰ ਵੀ ਛੁੱਟੀ ਸੀਗੀ, ਜਾਣਾ ਨਹੀਂ ਸੀਗਾ। ਨਹੀਂ ਤਾਂ ਸਵੇਰੇ ਸਵੇਰੇ ਹੈ ਨਾ ਟੀਫਨੀ ਭੂਤਨੀ ਭੁਲਾ ਦਿੰਦੇ ਹੁੰਦੇ ਨੇ, ਸਫਾਈ ਸਫੂਈ ਦਾ ਤਾਂ ਫਿਰ ਬਾਅਦ 'ਚ ਹੀ ਦੇਖਦੇ ਹੁੰਦੇ ਆ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਪਣੇ ਚੈਨਲ ਦਾ ਨਾਮ Maa ka pyar or vlogs ਹੈਗਾ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਪਣੇ ਚੈਨਲ ਤੇ ਤੁਹਾਨੂੰ।